ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਿੰਡਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਜੀ, ਜਿੱਥੇ ਅੱਜ ਇੱਕ ਪੋਹ ਸੰਗਰਾਂਦ ਦਾ ਦਿਹਾੜਾ ਹੈ ਤੇ ਸ਼ਹੀਦੀ ਦਿਨ ਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ, ਤਾਂ ਉਸ ਨੂੰ ਲੈ ਕੇ ਸਮੂਹ ਜਥੇਬੰਦੀ ਰੋਪੜ ਜੋ ਕਿ ਮੋਰਿੰਡਾ ਸ਼ਹਿਰ ਵਿਖੇ ਮਾਰਚ ਕੱਢੇ ਜਾ ਰਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਜਿੱਥੇ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਪ੍ਰਧਾਨ ਸਾਹਿਬ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕਿਹੜੀ ਪਾਰਟੀ ਵੱਲੋਂ ਜਿਹੜਾ ਮਾਰਚ ਕੱਢੇ ਜਾ ਰਿਹਾ ਜੀ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੀ, ਸਮੂਹ ਜ਼ਿਲ੍ਹਾ ਜਥੇਬੰਦੀ ਰੋਪੜ ਵੱਲੋਂ ਜੀ।
ਕਿਹੜੀਆਂ ਕਿਹੜੀਆਂ ਆਪਣੀਆਂ ਮੰਗਾਂ ਹੈ ਕਿ ਇਹਨਾਂ ਨੂੰ ਲੈ ਸਮਰਪਿਤ ਹੈ ਮਾਰਚ?
ਇਹ ਮਾਰਚ ਹੈ ਜੀ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ, ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਬੇਅਦਬੀ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ, 328 ਸਰੂਪ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਚੋਰੀ ਹੋਏ ਨੇ ਉਹਨਾਂ ਨੂੰ ਲੱਭਣ ਵਾਸਤੇ, ਅਤੇ ਜੋ ਰੋਸ ਹੈ ਜਿਹੜਾ ਇਹਨਾਂ ਨੇ ਸਟੇਜਾਂ ਤੇ ਕਬਜ਼ੇ ਕੀਤੇ ਹੋਏ ਨੇ ਲੋਕਾਂ ਨੇ, ਉਹ ਜਿਹੜੀ ਸਰਕਾਰ ਉਹਨੂੰ ਸਹਿ ਦਿੰਦੀ ਹੈ, ਉਹਨਾਂ ਵਾਸਤੇ ਤੇ ਲੋਕਾਂ ਨੂੰ ਜਾਗਰਿਤ ਕਰਨ ਵਾਸਤੇ ਕਿ ਪੰਥ ਦਾ ਜੋ ਹਾਲਾਤ ਨੇ ਉਹ ਸਾਰਗਾਜ ਨਹੀਂ ਹੈਗੇ, ਉਹਨਾਂ ਨੂੰ ਸਹੀ ਕਰਨ ਵਾਸਤੇ ਲੋਕਾਂ ਨੂੰ ਜਾਗਰਿਤ ਕੀਤਾ ਜਾਵੇ।
ਤੇ ਕਿੱਥੇ ਕਿੱਥੇ ਤੋਂ ਲੈ ਕੇ ਕਿੱਥੇ, ਕਿੱਥੋਂ ਸ਼ੁਰੂ ਹੋਇਆ ਮਾਰਚ ਤੇ ਕਿੱਥੇ ਸਮਾਪਤੀ ਹੋਵੇਗੀ?
ਇਹ ਜੀ ਕੋਤਵਾਲੀ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹੀਦਗੰਜ ਸਾਹਿਬ ਵਿਖੇ ਸਮਾਪਤ ਹੋਵੇਗਾ।
ਹਾਂਜੀ।
ਸਜਾ ਰਹੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਲਈ। ਗੁਰੂ ਗ੍ਰੰਥ ਸਾਹਿਬ ਦੇ ਜੋ ਕਾਤਲ ਨੇ, ਜਦੋਂ ਤੱਕ ਉਹਨੂੰ ਸਜ਼ਾ ਮੌਤ ਨਹੀਂ ਮਿਲਦੀ ਕਾਨੂੰਨੀ ਤਰੀਕੇ ਨਾਲ, ਅਸੀਂ ਉਦੋਂ ਤੱਕ ਇਹ ਮਾਰਚ ਕੱਢਦੇ ਰਹਾਂਗੇ।
ਕਿਵੇਂ ਦੇਖਦੇ ਹੋ ਇਹ ਮਾਰਚ ਦਾ ਕਿਸ ਨੂੰ ਸਮਰਪਿਤ, ਸ਼ਹੀਦਾਂ ਨੂੰ ਸਮਰਪਿਤ ਹੈ ਇਹ ਮਾਰਚ?
ਹਾਂਜੀ, ਮੇਨ ਜੋ ਮਹਾਨ ਸਿੱਖ ਕੌਮ ਦੇ ਮਹਾਨ ਸ਼ਹੀਦ ਨੇ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਗੁਰਦੇਵ ਮਾਤਾ ਗੁਜਰ ਕੌਰ ਜੀ, ਭਾਈ ਮੋਤੀ ਮਹਿਰਾ ਸਾਹਿਬ ਜੀ, ਜੋ ਵੀ ਮਹਾਨ ਸਾਡੇ ਸ਼ਹੀਦ ਨੇ, ਇਹਨਾਂ ਦੀ ਯਾਦ ਨੂੰ ਸਮਰਪਿਤ ਹੈ ਇਹ ਸਾਰਿਆਂ ਦੇ।
ਠੀਕ ਹੈ ਜੀ। ਹੋਰ ਵੀ ਸਾਡੇ ਨਾਲ ਮੌਜੂਦ ਨੇ, ਦੇਖ ਸਕਦੇ ਹੋ ਇਹ ਮਾਰਚ ਕੱਢਿਆ ਜਾ ਰਿਹਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ, ਪੂਰੇ ਸ਼ਹੀਦਾਂ ਨੂੰ ਸਮਰਪਿਤ ਇਹ ਮਾਰਚ ਕੱਢਿਆ ਜਾ ਰਿਹਾ। ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੇ ਬੇਅਦਬੀ ਹੋਈਆਂ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਮੰਗਾਂ ਨੂੰ ਲੈ ਕੇ ਜਿਹੜਾ ਇਹ ਮਾਰਚ ਆ ਮੋਰਿੰਡਾ ਸ਼ਹਿਰ ਦੇ ਵਿੱਚ। ਇਹਨਾਂ ਦਾ ਕਹਿਣਾ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਤੋਂ ਸਟਾਰਟ ਹੋ ਕੇ ਗੁਰਦੁਆਰਾ ਸ਼ਹੀਦਗੰਜ ਜਿੱਥੇ ਕਿ ਸਮਾਪਤੀ ਹੋਊਗੀ। ਵੀਰ ਹੁਣ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਪ੍ਰਣਾਮ ਸ਼ਹੀਦਾਂ ਨੂੰ ਲਿਖਿਆ ਹੈ, ਸ਼ਹੀਦਾਂ ਨੂੰ ਸਮਰਪਿਤ ਹੈ, ਕਹਿੰਦੇ ਲਗਾਤਾਰ ਗੱਲ ਹੋ ਰਹੀ, ਸ਼ਹੀਦਾਂ ਨੂੰ ਸਮਰਪਿਤ ਹੈ ਜਿਹੜਾ ਮਾਰਚ।
ਹਾਂਜੀ, ਬਿਲਕੁਲ ਜੀ, ਸ਼ਹੀਦਾਂ ਨੂੰ ਸਮਰਪਿਤ ਹੈ। ਜੇਕਰ ਜਿਹੜੇ ਸਾਡੇ ਸ਼ਹੀਦਾਂ ਨੇ ਪੂਰਨੇ ਪਾਏ, ਉਸੇ ਲੜੀ ਤਹਿਤ 1984 ਦਾ ਵਰਤਾਂਤ ਹੋਇਆ ਤਾਂ ਕਿੰਨੇ ਸਾਡੇ ਸ਼ਹੀਦ ਉਹ ਵੀ ਉਸੇ ਲੜੀ 'ਚ ਪਰੋਏ ਗਏ, ਜਿਹੜੀ 'ਚ ਸਾਡਾ ਫਰਜ਼ ਬਣਦਾ ਕਿ ਸਾਰੇ ਸ਼ਹੀਦ ਸਾਡੇ ਵਾਸਤੇ ਬਰਾਬਰ ਆ, ਸਾਰਿਆਂ ਨੂੰ ਅਸੀਂ ਯਾਦ ਕਰਨਾ ਉਹਨਾਂ ਨੂੰ।
ਨਹੀਂ, ਕਿਵੇਂ ਦੇਖਦੇ ਹੋ ਹੁਣ ਪਿੱਛੇ ਜੇ ਸਜ਼ਾਵਾਂ ਵੀ ਮਿਲੀਆਂ ਸੀ ਤਖਤ ਪੰਜ ਸਿੰਘ ਸਾਹਿਬ ਵੱਲੋਂ, ਜਦੋਂ ਕਿ ਜਿੱਥੇ ਕਿ ਸੁਖਬੀਰ ਬਾਦਲ ਹੋਣਾਂ ਨੇ ਆਪਣੀ ਸਜ਼ਾ ਵੀ ਮੰਨੀ ਹੈ, ਅਸੀਂ ਸਰੂਪ ਚੋਰੀ ਹੋਏ, ਸਾਡੀ ਸਰਕਾਰ ਦੇ ਵਿੱਚ ਬਹੁਤ ਕੁਛ ਹੋਇਆ, ਉਹਨਾਂ ਨੇ ਆਪਣੀ ਮਤਲਬ ਕਿ ਗਲਤੀਆਂ ਮੰਨੀਆਂ, ਉਹਨਾਂ ਨੂੰ ਤਖਤੀ ਵੀ ਲੱਗੀਆਂ, ਸਜ਼ਾ ਵੀ ਮਿਲੀ ਉਹਨਾਂ ਨੂੰ।
ਦੇਖੋ, ਇਹਦਾ ਦੋ ਪੱਖ ਹੈ। ਜੇ ਤਾਂ ਇਹਨੂੰ ਇੱਕ ਪੱਖ ਨਾਲ ਦੇਖੀਏ, ਸਾਡਾ ਜਿਹੜਾ ਜਥੇਦਾਰ ਹੈ ਸਰਬੱਤ ਖਾਲਸਾ ਵੱਲੋਂ ਚੁਣਿਆ ਹੋਇਆ, ਉਹ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹਨੇ ਆਪਣਾ ਸਾਰੀ ਜਵਾਨੀ, ਆਪਣਾ ਖੂਨ ਡੋਲ੍ਹ ਕੇ ਸਿੱਖ ਕੌਮ ਵਾਸਤੇ ਐਡੀ ਜੰਗ ਲੜੀ ਹੈ। ਪਰ ਜਿਹੜੇ ਅਜੋਕੇ ਜਥੇਦਾਰ ਨੇ, ਜੇ ਉਹਨਾਂ ਨੂੰ ਅਸੀਂ ਸ਼ਬਦਾਵਲੀ ਵਰਤ ਲਈਏ ਕਿ ਉਹ ਬਾਦਲ ਦੇ ਜਥੇਦਾਰ ਨੇ, ਉਹਦਾ ਕਈ ਵਾਰ ਉਹਨਾਂ ਨੂੰ ਕੁਝ ਕਿਸੇ ਕਿੜ ਤਹਿਤ ਉਹਨਾਂ ਨੂੰ ਬਾਦਲ ਦੇ ਬਾਅਦ ਇੱਕ ਪ੍ਰੋਗਰਾਮ ਕਰਨਾ ਪੈ ਗਿਆ, ਉਹ ਬਾਦਲਾਂ ਦੀ ਸਕੀਮ ਉਹਨਾਂ ਤੇ ਪੁੱਠੀ ਪੈ ਗਈ। ਪਰ ਫਿਰ ਵੀ ਉਹਨਾਂ ਨੇ ਸੰਗਤਾਂ ਦੇ ਭਰੋਸੇਯੋਗ ਸਜ਼ਾ ਨਹੀਂ ਦਿੱਤੀ, ਤਾਂ ਕਰਕੇ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਹੈ। ਭਾਈ ਨਰਾਇਣ ਸਿੰਘ ਚੌੜਾ ਜੀ ਨੇ ਸਾਰੀ ਉਮਰ ਜੇਲ੍ਹਾਂ 'ਚ ਕੱਟਤੀ, ਉਹਨੂੰ ਫਿਰ ਆਪਣੀ ਇੰਨੀ ਬੁਢੇਪੇ ਵਿੱਚ ਜਾ ਕੇ ਫਿਰ ਪਿਸਤੌਲ ਚੱਕਣੀ ਪਈ। ਤਾਂ ਇਹ ਜਥੇਦਾਰਾਂ ਦੀ ਨਾਕਾਮੀ ਹੈ ਜਿਹੜੇ ਚੁਣੇ ਹੋਏ ਨੇ। ਸਾਡਾ ਜਥੇਦਾਰ ਜਗਤਾਰ ਸਿੰਘ ਹਵਾਰਾ, ਉਸ ਵਾਸਤੇ ਮਾਰਚ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਿੱਚੇ ਮੰਗ ਰਹੇ ਉਹਦੇ ਵਾਸਤੇ।
ਨਹੀਂ, ਹੁਣ ਪੰਜ ਸਿੰਘ ਸਾਹਿਬ ਵੱਲੋਂ ਜਿਹੜੇ ਉਹਨਾਂ ਨੂੰ ਸਜ਼ਾਵਾਂ ਮਿਲੀਆਂ, ਜਿਹੜੀ ਤਖਤੀਆਂ ਪਾ ਕੇ ਅਲੱਗ-ਅਲੱਗ ਜਿਹੜੀਆਂ ਅਲੱਗ-ਅਲੱਗ ਉਹਨਾਂ ਨੇ ਸੇਵਾਵਾਂ ਕੀਤੀਆਂ, ਭਾਂਡੇ ਦੀ ਸੇਵਾ ਹੋਣ, ਜੋੜੇ ਦੀ ਸੇਵਾ ਹੋਣ, ਚਾਹੇ ਦਰਸ਼ਨੀ ਡਿਉਢੀ ਦੇ ਬਾਹਰ ਬੈਠਦੇ ਰਹੇ 2-2 ਘੰਟੇ, ਕੀ ਤੁਹਾਡੇ ਹਿਸਾਬ ਨਾਲ ਕੌਮ ਉਹਨਾਂ ਨੂੰ ਸਜ਼ਾ ਦਾ ਹੱਕਦਾਰ ਨਹੀਂ ਮੰਨਦੀ?
ਫਿਰ ਦੇਖੋ, ਜੇ ਤਾਂ ਉਹਨਾਂ ਨੂੰ ਤਖਤੀ ਫੜ ਕੇ ਸਜ਼ਾ ਉਹਨੂੰ ਵਧੀਆ ਲੱਗਦੀ ਹੈ, ਤਾਂ ਭਾਈ ਨਰਾਇਣ ਸਿੰਘ ਚੌੜੇ ਨੂੰ ਫਿਰ ਤਖਤੀ ਫੜਾ ਕੇ, ਬਰਛਾ ਫੜਾ ਕੇ ਬਾਹਰ ਖੜਾਉਣਾ ਚਾਹੀਦਾ। ਉਸ ਵਾਸਤੇ ਤਾਂ ਜਥੇਦਾਰਾਂ ਦਾ, ਸ਼੍ਰੋਮਣੀ ਕਮੇਟੀ ਦਾ ਦੋਹਰਾ ਮਾਪਦੰਡ ਹੈ। ਇੱਕ ਪਾਸੇ ਕਹਿ ਰਹੀ ਹੈ ਕਿ ਉਹਨੂੰ ਸਜ਼ਾ ਦਿੱਤੀ ਜਾਵੇ, ਉਹਨੂੰ ਕਾਨੂੰਨ ਦੇ ਹਵਾਲੇ ਕਰਤਾ ਗਿਆ। ਜਥੇਦਾਰ ਦਾ ਵੀ ਬਿਆਨ ਹੈ ਕਿ ਯਾਰ ਸ਼੍ਰੋਮਣੀ ਕਮੇਟੀ ਦਾ ਬਿਆਨ ਹੈ ਕਿ ਸਖਤ ਤੇ ਸਖਤ ਕਾਰਵਾਈ ਕਰੀ ਜਾਵੇ। ਫਿਰ ਉਸ ਵਾਸਤੇ ਜਥੇਦਾਰ ਕਿੱਥੇ ਚਲੇ ਜਾਂਦੇ ਨੇ? ਉਹਨਾਂ ਨੂੰ ਵੀ ਤਖਤੀ ਫੜਾ ਕੇ ਖੜਾਤਾ ਜਾਵੇ। ਤਖਤੀ ਫੜ ਕੇ ਖੜਨਾ ਕੋਈ ਸਜ਼ਾ ਨਹੀਂ ਹੈਗੀ। ਸਿੱਖ ਕੌਮ ਸ਼ੁਰੂ ਤੋਂ, ਜਦ ਗੁਰੂ ਗੋਬਿੰਦ ਸਿੰਘ ਦੇ ਸਮੇਂ ਭਾਈ ਨੰਦ ਲਾਲ ਜੀ ਆਏ ਤੇ ਤਾਂ ਮਹਾਰਾਜ ਨੇ ਕਹਿ ਦਿੱਤਾ ਕਿ ਜੂਠੇ ਭਾਂਡਿਆਂ ਸੇਵਾ ਕਰੋ। ਗੁਰੂ ਗੋਬਿੰਦ ਸਿੰਘ ਨੇ ਬਾਅਦ ਚ ਉਹਨਾਂ ਗੱਲਬਾਤ ਕਰੀ ਤੀ। ਜੇਕਰ ਇਹ ਸਜ਼ਾ ਥੋੜ੍ਹੀ ਹੈ, ਮਹਾਰਾਜ ਦਾ ਪਿਆਰ ਹੁੰਦਾ ਸੇਵਾ ਕਰਨੀ, ਪਰ ਨਾ ਇਹਨਾਂ ਨੂੰ ਪਿਆਰ ਦਾ ਮਤਲਬ, ਇਹਨਾਂ ਨੂੰ ਸਜ਼ਾ ਮਤਲਬ, ਇਹ ਸਿਰਫ ਤੇ ਸਿਰਫ ਆਪਣੀ ਸ਼ੋਹਰਤ ਵਾਸਤੇ, ਰਾਜਨੀਤੀ ਵਾਸਤੇ ਡਰਾਮੇ ਕਰਦੇ।
ਗੱਲ ਕਰੀਏ, ਦਸੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਕਈ ਲੋਕ ਆ ਦਿਨਾਂ ਦੇ ਵਿੱਚ ਵਿਆਹ ਵੀ ਕਰਦੇ ਨੇ, ਕੋਈ ਐਦਾਂ ਦੇ ਪਬਲਿਕ ਕੰਮ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਸਖਤ ਸ਼ਬਦਾਂ 'ਚ ਮੈਂ ਮੋਹਾਲੀ ਜ਼ਿਲ੍ਹੇ ਦੀ ਵਾਰਨਿੰਗ ਦੇ ਰਿਹਾ ਆਪਣੇ ਮੋਹਾਲੀ ਦੀ ਵੀ ਕੋਈ ਵੀ ਮੋਹਾਲੀ ਜ਼ਿਲ੍ਹੇ 'ਚ ਕੋਈ ਵਿਆਹ ਕਰਦਾ, ਕੋਈ ਸਿੰਗਰ ਸਾਡੇ ਅੜਿੱਕੇ ਆਉਂਦਾ, ਤਾਂ ਉਹਨੂੰ ਆਪਣਾ ਅੰਜਾਮ ਉਹ ਦੇਖੇ, ਤਾਂ ਪ੍ਰਸ਼ਾਸਨ ਦੇਖੇ ਉਹਦੇ ਨਾਲ ਕੀ ਬੀਤਦੀ ਹੈ। ਇਹ ਮੈਂ ਬਾਰ-ਬਾਰ ਇਹ ਸਖਤ ਚੇਤਾਵਨੀ ਦੇ ਰਿਹਾ ਕਿ ਸਾਹਿਬਜ਼ਾਦਿਆਂ ਨੂੰ ਸਮਰਪਿਤ ਮੋਹਾਲੀ ਜ਼ਿਲ੍ਹੇ 'ਚ, ਰੋਪੜ ਜ਼ਿਲ੍ਹੇ 'ਚ ਕੋਈ ਵੀ ਬੰਦਾ ਤੁਹਾਨੂੰ ਵਿਆਹ ਹੁੰਦਾ, ਕੋਈ ਹਿੰਦੂ ਬੰਦੇ ਦਾ ਵਿਆਹ ਰਾਤ ਬਰਾਤ ਆਪਣਾ ਕਰ ਲਵੇ, ਪਰ ਜੇ ਕੋਈ ਸਿੱਖਾਂ ਦਾ ਹੋ ਕੇ ਕੋਈ ਗਾਉਣੇ ਵਾਲਾ ਲੱਗਦਾ ਵੇਲਾ, ਤਾਂ ਉਹ ਆਪਣੇ ਹਸ਼ਰ ਦਾ ਆਪ ਜ਼ਿੰਮੇਵਾਰ ਹੋਵੇਗਾ।
ਠੀਕ।